ਅੱਜ 8 ਸਤੰਬਰ 2025, ਸਤਲੁਜ ਦਰਿਆ ਦੇ ਕੰਢੇ ਖੜ੍ਹੇ ਸੀ। ਪਾਣੀ ਹੁਣ ਲੱਥਦਾ ਈ ਜਾਂਦਾ ਹੌਲੀ ਹੌਲੀ। ਆਹ ਇੱਥੇ ਕੰਢੇ ਨਾਲ ਅੱਗੇ ਲੱਗਾ ਹੋਇਆ ਸੀ ਪਾਣੀ ਬੰਨ੍ਹ ਦੇ ਨਾਲ, ਇਹ ਵੀ ਹੁਣ ਬਿਲਕੁਲ ਥੱਲੇ ਆ ਗਿਆ। ਤੁਹਾਨੂੰ ਦਿਖਾਉਣਾ ਜ਼ੂਮ ਕਰਕੇ, ਵਾਹਵਾ ਈ ਉੱਤਰ ਗਿਆ ਅੱਗੇ ਨਾਲੋਂ। ਤੇ ਹੁਣ ਪਾਣੀ ਦੀ ਸਪੀਡ ਦਿਖਾਉਂਦੇ ਤੁਹਾਨੂੰ ਇੱਧਰ। ਪਾਣੀ ਜਦੋਂ ਘਟਦਾ ਉਦੋਂ ਜ਼ਿਆਦਾ ਈ ਆਵਾਜ਼ਾਂ ਬਹੁਤ ਕੱਢਦਾ ਫਿਰ ਉਦੋਂ। ਆਹ ਦੇਖੋ, ਇੱਥੋਂ ਲੰਘਦਾ ਹੁਣ ਪਾਣੀ, ਕਿੱਦਾਂ ਸ਼ੂਕਦਾ ਇਹ। ਵੱਧ ਪਾਣੀ ਨਾਲੋਂ ਜਿਹੜਾ ਘੱਟ ਪਾਣੀ ਹੁੰਦਾ ਨਾ, ਥੱਲੇ ਹੋ ਕੇ ਲੰਘਦਾ, ਇਹ ਵੀ ਬਹੁਤ ਢਾਹ ਲਾਉਂਦਾ ਹੁੰਦਾ। ਆਹ ਸਾਨੂੰ ਨੋਚਾਂ ਬਚਾਈ ਜਾਂਦੀਆਂ, ਜਿਹੜੀਆਂ ਨੋਚਾਂ ਨਾ ਲਾਈਆਂ ਹੋਈਆਂ। ਆਹ ਅਸੀਂ ਨੋਚ ਦੇ ਉੱਤੇ ਖੜ੍ਹੇ ਆਂ। ਆਹ ਨੋਚ ਆ। ਆਹ ਇੱਧਰ ਇਹਦੇ ਉੱਪਰ ਰੁੱਖ ਲਾਏ ਹੋਏ ਆ ਤੇ ਥੱਲੇ ਲਾਇਆ ਇਹਦੇ ਪੱਥਰ ਪੈਰਾਂ ਦੇ ਵਿੱਚ। ਉਹ ਜਿਹੜਾ ਪੱਥਰ ਆ, ਉਹਦੇ ਵਿੱਚ ਪਾਣੀ ਵੱਜਦਾ। ਜੇ ਇੱਥੇ ਨੋਚ ਨਾ ਹੋਵੇ ਤੇ ਇਹ ਜਿਹੜਾ ਪਾਣੀ ਐ, ਇਹ ਸਿੱਧਾ ਜਾ ਕੇ ਬੰਨ੍ਹ ਨਾਲ ਵੱਜਣਾ। ਤੇ ਜੇ ਪਾਣੀ ਬੰਨ੍ਹ ਦੇ ਨਾਲ ਵੱਜੂਗਾ ਤੇ ਉਹ ਬੰਨ੍ਹ ਨੂੰ ਢਾਹ ਲਾਊ। ਢਾਹ ਲਾਉਣ ਦੇ ਨਾਲ ਜਿਹੜਾ ਬੰਨ੍ਹ ਆ, ਉਹ ਟੁੱਟਣ ਦਾ ਖਤਰਾ ਜਿਹੜਾ ਵੱਧ ਜਾਂਦਾ। ਇਸ ਕਰਕੇ ਜਿਹੜੀਆਂ ਨੋਚਾਂ ਵਾ, ਇਹ ਵੀ ਦਰਿਆਵਾਂ ਦੇ ਲਈ ਬਹੁਤ ਜ਼ਰੂਰੀ ਚੀਜ਼ ਆ। ਇਹ ਪਾਣੀ ਦਾ ਵਹਾਣ ਜਿਹੜਾ ਉਹਨੂੰ ਮੋੜ ਦਿੰਦੀਆਂ।